ਤੁਸੀਂ ਦੇਖੋ ਲੋਕ ਕਿੱਥੋਂ ਪੂਰੀ ਨਾਕਾ ਕੇ ਹੋਰ ਲੱਗ ਚੱਲਿਆ ਮੋਰਚਾ।
ਲਾਈਵ ਤਸਵੀਰਾਂ ਦੇਖ ਰਹੇ ਹੋ ਦੋਸਤੋ, ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੀ ਕੋਸ਼ਿਸ਼ ਕਰ ਰਹੇ। ਬਿਲਕੁਲ ਲਾਈਵ ਤਸਵੀਰਾਂ। ਕਿਸਾਨ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ, ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਜੀ ਦਾ ਵਿਰੋਧ ਕਰਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਤੁਸੀਂ ਤਸਵੀਰਾਂ ਲਾਈਵ ਦੇਖੋ। ਕਿਸਾਨਾਂ ਦੀ ਗਿਣਤੀ ਵੀ ਬੜੀ ਸੀਮਤ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ, ਉਹ ਜ਼ਿਆਦਾ ਹੋਣ ਕਰਕੇ ਜਿਹੜਾ ਹਜੂਮ ਹੈ ਕਿਸਾਨਾਂ ਦਾ, ਉਹਨੂੰ ਰੋਕਣ ਦੇ ਵਿੱਚ ਸਫਲ ਹੁੰਦੇ ਦਿਖਾਈ ਦਿਖ ਰਹੇ ਹੈ। ਦੇਖੋ ਦੋਸਤੋ, ਹੁਣ ਕੀ ਬਣਦਾ, ਤਸਵੀਰਾਂ ਤੁਹਾਡੇ ਸਾਹਮਣੇ।
ਕਿਸਾਨ ਅੱਗੂ ਲੱਗਦਾ ਮੈਨੂੰ ਇਸ ਦੇ ਵਿੱਚ ਨੌਜਵਾਨੀ ਜੰਗ ਹੋਵੇ ਨਾ, ਫਿਰ ਹਿਸਾਬ ਚੱਲਦਾ। ਤੁਸੀਂ ਦੇਖੋ, ਇੱਧਰ ਪੁਲਿਸ ਵੀ ਸਾਰੇ ਬਾਹਰ ਹੋ ਕੇ ਲੋਕ ਦੇਖ ਰਹੇ ਆ ਇਹ ਕੀ ਹੋ ਰਿਹਾ।
ਅੱਜ ਮਾਨਸਾ ਦੇ ਵਿੱਚ BJP ਦੇ ਲੀਡਰ ਆਏ ਸੀ, ਤਿੰਨ ਚਾਰ ਥਾਂ ਪ੍ਰੋਗਰਾਮ ਰੱਖਿਆ ਸੀਗਾ ਭੈਣੀ ਬਾਘੇ ਤੇ ਉਸ ਤੋਂ ਬਾਅਦ ਮਾਨਸਾ, ਬੁਢਲਾਡਾ ਤੇ ਸਰਦੂਲਗੜ੍ਹ। ਮਾਨਸਾ ਦੇ ਵਿੱਚ ਜਦੋਂ ਵਿਰੋਧ ਹੋਇਆ ਤਾਂ ਪੁਲਿਸ ਨੇ ਵੱਡੀ ਗਿਣਤੀ 'ਚ ਨਾਕੇ ਲਾਏ। ਦੋ ਨਾਕੇ ਤੋੜੇ ਅਸੀਂ ਵੀ ਉਹਨਾਂ ਕੋਲੇ ਪਹੁੰਚ ਜਾਈਏ, ਪਰ ਪੁਲਿਸ ਨਾਲ ਵਾਹਵਾ ਝਮੁੱਟ ਹੋਣ ਤੋਂ ਵੀ ਨਾਕੇ ਤੋੜ ਕੇ ਅਸੀਂ ਕੋਲੇ ਜਾ ਪਹੁੰਚੇ। ਪਰ ਅਸੀਂ ਆਖਿਆ ਵੀ ਸਾਡੀ ਗੱਲਾਂ ਦਾ ਜਵਾਬ ਦੇ ਕੇ ਜਾਵੇ। ਜਦੋਂ ਚਾਰ ਚੁਫੇਰੋਂ ਘਿਰ ਗਈ, ਰਸਤੇ ਬੰਦ ਹੋ ਗਏ, ਤਾਂ ਜਵਾਬ ਦੇਣ ਦੀ ਉਹਨੇ ਪਹੁੰਚ ਕੀਤੀ। ਤਾਂ ਅਸੀਂ ਛੇ ਸਵਾਲ ਹੀ ਪੁੱਛੇ ਸੀਗੇ, ਜਿਹਦਾ ਇੱਕ ਵੀ ਨਹੀਂ ਜਵਾਬ ਆਇਆ, ਕਿਉਂਕਿ 11 ਸਵਾਲ ਅਸੀਂ ਸੰਯੁਕਤ ਮੋਰਚੇ ਵੱਲੋਂ ਤੈਅ ਕੀਤੇ ਆ। ਜਦੋਂ ਕੋਈ ਨਾ ਜਵਾਬ ਆਇਆ ਤਾਂ ਨਾਅਰੇਬਾਜ਼ੀ ਕੀਤੀ। ਇੱਕ ਦੁੱਖ ਦੀ ਗੱਲ ਹੈ, ਜਿਹੜੀ ਮਾਨਸਾ ਦੀ ਪੁਲਿਸ ਹੈ, ਪੁਲਿਸ ਲਾਈਨ ਦੇ ਵਿੱਚ SHO ਲੱਗੀ ਹੈ, ਸਾਡੇ ਨਾਲ ਬੀਬੀਆਂ ਭੈਣਾਂ ਸੀਗੀਆਂ, ਉਹਨਾਂ ਦੀ ਜ਼ਿਆਦੇ BJP ਦੀ ਕਮਾਊ ਧੀ ਕਹਾਉਣੀ ਕਰਕੇ ਸਾਡੀਆਂ ਕੁੜੀਆਂ ਦੀਆਂ ਗੁੱਤਾਂ ਦੇ ਵਿੱਚ ਹੱਥ ਪਾਇਆ ਤੇ ਲਾਪੜੇ ਮਾਰੇ ਗਏ, ਚੁੰਨੀ ਦੇ ਨਾਲ ਗਲ ਘੋਟਿਆ ਗਿਆ, ਬਹੁਤ ਸਾਰੀ ਗੁੰਡਾਗਰਦੀ ਕੀਤੀ ਹੈ। ਉਸ ਦੇ ਖਿਲਾਫ ਜਦੋਂ BJP ਦੇ ਵਿਰੋਧ ਹੋਣ ਤੋਂ, ਉਸ ਤੋਂ ਬਾਅਦ ਮਾਨਸਾ ਅਸੀਂ ਕਚਹਿਰੀਆਂ ਤੱਕ ਮੁਜ਼ਾਹਰਾ ਲੈ ਕੇ ਆਏ ਹਾਂ ਪੁਲਿਸ ਦੇ ਖਿਲਾਫ। ਕੱਲ੍ਹ ਨੂੰ ਲਿਖਤੀ ਰੂਪ ਦਰਖਾਸਤ ਦੇਣੀ ਹੈ ਅਸੀਂ। ਜੇਕਰ ਨਾ ਉਸ ਤੇ ਕਾਰਵਾਈ ਹੋਈ, ਜਿਹੜੀ SHO ਕੁੜੀ ਹੈ, ਧੱਕਾ ਕੀਤਾ ਜਿਹਨੇ, ਪੂਰੀ ਜ਼ੋਰਦਾਰ ਗੁੰਡਾਗਰਦੀ ਕੀਤੀ, ਸਾਡੀਆਂ ਕੁੜੀਆਂ ਨੂੰ ਧੱਕੇ ਮਾਰ-ਮਾਰ, ਲਾਪੜੇ ਮਾਰ-ਮਾਰ ਉੱਥੇ ਥੱਲੇ ਡੇਗਿਆ ਧਰਤੀ ਤੇ, ਤਾਂ ਫਿਰ ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਅਸੀਂ ਥੋੜ੍ਹੇ ਦਿਨਾਂ 'ਚ ਬੁਲਾ ਰੱਖੀ।